ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਬਹੁਤ ਵਧੀਆ ਬਾਈ।
ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਮਨਿੰਦਰ ਸਿੰਘ ਬਾਈ। ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਪੈਂਦਾ, ਤਹਿਸੀਲ ਫੂਲ ਬਾਈ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਇੱਕ ਪਾਸੇ ਭਦੌੜ ਰਹਿ ਜਾਂਦਾ ਬਾਈ, ਇੱਕ ਪਾਸੇ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
80124 81000 ਬਾਈ, 80124 81000।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਬਾਈ ਇਹ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਬਾਈ 2.5-3 ਘੰਟੇ ਤਕਰੀਬਨ।
ਠੀਕ ਹੈ, ਜੇਰ ਪੈ ਗਈ ਬਾਈ?
ਹਾਂਜੀ ਹਾਂ ਬਾਈ, ਜੇਰ ਪਈ ਆ।
ਜੇਰ ਬਾਈ ਟੋਕਰੇ 'ਚ ਰੱਖੀ ਬੈਠਾ। ਠੀਕ ਆ, ਬੱਚਾ ਕੀ ਦੇਤਾ ਬਾਈ?
ਵੱਛੀ ਦਿੱਤੀ ਆ ਬਾਈ, ਬਹੁਤ ਟੌਪ ਕੁਆਲਿਟੀ।
ਬੱਚੀ ਬੜੀ ਚੰਗੀ ਆ ਨਾ।
ਹਾਂਜੀ ਬਾਈ, ਵੱਛੀ ਬਹੁਤ ਪਿਆਰੀ ਹੈ ਜੀ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਕੁਆਲਿਟੀ ਵਾਲੀ ਆ।
ਹਾਂਜੀ ਹਾਂ।
ਕਿੰਨਾ ਕੁ ਬੋਲਾ ਕੱਢਿਆ ਫਿਰ?
ਬਾਈ 4 ਕਿਲੋ ਬੋਲਾ ਚੋਤਾ, ਨਾਲੇ ਵੱਛੀ ਨੂੰ ਚੁੰਘਾਤਾ ਬਾਈ।
ਅਡਰ ਬਹੁਤ ਚੰਗਾ ਹਨਾ?
ਹਾਂਜੀ ਹਾਂ ਬਾਈ। ਹਾਂ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਅਡਰ ਬਾਈ ਬਹੁਤ ਚੰਗਾ, ਠੰਡੀ ਸੀਲ ਹੈ ਬਹੁਤ ਹਨਾ?
ਹਾਂਜੀ ਹਾਂ ਬਾਈ।
ਜਿਵੇਂ ਮਰਜ਼ੀ ਹੱਥ ਲਾਈ ਚੱਲ ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂ ਬਾਈ, ਜਿਵੇਂ ਮਰਜ਼ੀ ਬਾਈ ਡਾਕਟਰ, ਜਿਵੇਂ ਮਰਜ਼ੀ ਥੱਲੇ ਬਹਿ ਜਾ, ਕੋਈ ਫਿਕਰ ਵਾਲੀ ਗੱਲ ਨਹੀਂ।
ਹੂੰ, ਠੀਕ ਆ।
ਹਾਂ ਹਾਂ ਬਾਈ, ਪੂਰੀ ਚੰਗੀ।
ਚਵਾਈ ਚੰਗੀ ਆ? ਲੈ, ਚਵਾਈ ਬਈ ਬੜੀ ਚੰਗੀ ਆ ਹਨਾ? ਧਾਰ ਧੂਰ ਬਹੁਤ ਚੰਗੀ ਆ ਲੈ।
ਬਿਲਕੁਲ ਬਾਈ। ਹਾਂ, ਪੂਰਾ ਖੱਟਾ ਬੋਲਾ ਬਾਈ, ਪਿਓਰ।
ਹਾਂ, ਜਮਾ ਹੀ ਬੋਲਾ ਮਾਰਦੀ ਆ ਬਈ, ਮੈਂ ਕਹਿੰਦਾ ਕਿਆ ਬਾਤ ਆ ਚਵਾਈ ਚ।
ਹਾਂ, 2 ਘੰਟੇ ਹੋਏ ਡਾਕਟਰ ਸੂਈ ਨੂੰ ਹਜੇ ਬਾਈ। ਮੈਂ ਕਿਹਾ ਜਿਵੇਂ ਮਰਜ਼ੀ ਚਾਹੇ ਇੱਧਰਲੇ ਪਾਸੇ ਦੀ ਬਹਿ ਜਾ ਲੈ, ਕੋਈ ਐਂ ਗੱਲ ਨਹੀਂ।
ਠੀਕ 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 ਠੀਕ। ਲੈ ਜਿਵੇਂ ਬਾਈ ਮਰਜ਼ੀ ਲੈ ਪੁੱਠੇ ਪਾਸੇ ਬਹਿ ਜਾ ਸਿੱਧੇ।
ਇਹ ਲੈ, ਮੈਂ ਕਿਹਾ ਜਿਵੇਂ ਮਰਜ਼ੀ ਚਾਹੇ ਜਿੱਧਰ ਦੀ ਬਹਿ ਕੇ ਮਰਜ਼ੀ ਬਹਿ ਕੇ ਧਾਰਾਂ ਮਾਰ ਦੇ।
ਲੈ ਚਵਾਈ ਬਹੁਤ ਚੰਗੀ ਆ ਬਈ, ਗੰਨੇ ਵਰਗੀ ਧਾਰ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਦੇਖੋ ਲੈ।
ਹਾਂ ਹਾਂਜੀ
ਨਾਲੇ ਪੁੱਠੇ ਪਾਸੇ ਬਹਿ ਗਿਆ, ਨਾ ਨਿਆਣਾ ਪਾਇਆ ਨਾ ਬੱਚਾ ਛੱਡਿਆ ਨਾ ਕੋਈ ਹੋਰ।
ਹਾਂਜੀ ਬਾਈ, ਹਾਂ ਹਾਂਜੀ ਦਿਖਾ ਦਿੰਦੇ ਬਾਈ।
ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਫੁੱਲ ਚੰਗੀ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਬਾਈ ਇਹਨੇ ਪਹਿਲਾਂ ਆਪਣੇ ਕੋਲ 21-22 ਲੀਟਰ ਬੋਲਾ ਦੁੱਧ ਕੱਢਿਆ ਬਾਈ ਪਹਿਲੇ ਸੂਏ।
ਠੀਕ ਆ।
ਹਾਂ, ਹਜੇ ਇਹ ਮਤਲਬ 6 ਦੰਦ ਚੱਕਦੀ ਆ ਬਾਈ।
ਠੀਕ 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 ਠੀਕ।
ਹਾਂਜੀ ਹਾਂ,
ਬੱਚਾ ਵੀ ਵੱਛੀ ਆ, ਬੱਚੀ ਵੀ ਕੁਆਲਿਟੀ ਵਾਲੀ ਆ।
ਵੱਛੀ ਆ ਬਾਈ, ਬਹੁਤ ਟੌਪ ਕੁਆਲਿਟੀ ਦੀ।
ਤੇ ਜੇਰ ਬਾਈ ਟੋਕਰੇ 'ਚ ਪਾਈ ਬੈਠਾ। ਤੇ ਅਡਰ ਦੇਖੋ, ਅਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ। ਵੱਡੀ ਗੱਲ ਜਾਤ ਬਰੀਡ ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ।
ਬਿਲਕੁਲ ਬਾਈ ਬਿਲਕੁਲ, ਗਰਮੀ ਨਾ ਦੇ ਬਰਾਬਰ ਮੰਨੂ ਬਾਈ।
ਤੇ ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਪੂਰੀ ਚੰਗੀ ਆ, ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ ਬਾਈ। ਮੁੱਲ ਕੀ ਆ ਭਰਾ ਇਹਦਾ?
ਇਹਦਾ ਮੁੱਲ ਬਾਈ 65,000 ਰੁਪਏ।
ਮਾਨਤਾਨ ਹੋ ਜੂ?
ਹਾਂ ਬਾਈ, ਵਿੱਚੋਂ ਮਾਨਤਾਨ ਹੋ ਜੂ।
ਠੀਕ ਆ, 65,000 ਰੁਪਿਆ ਮੁੱਲ, ਜਮਾ ਜਾਇਜ਼ ਮੁੱਲ।
ਹਾਂਜੀ ਹਾਂ
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਅਡਰ ਦੇਖੋ ਬਈ, ਅਡਰ ਬੜਾ ਕਮਾਲ ਦਾ ਹਨਾ। ਤੇ ਬਾਕੀ ਬੌਲਾ ਕੱਢ ਲਿਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂਜੀ ਹਾਂ ਬਾਈ,
ਠੀਕ ਆ ਬਾਈ, ਮੁੱਲ ਵੀ ਜਮਾ ਜਾਇਜ਼ ਆ, 65,000 ਰੁਪਿਆ। ਬਾਕੀ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ ਹਾਂ।
ਵੱਡੀ ਗੱਲ ਬਾਈ ਠੰਡੀ।
ਬੱਚੀ ਦੇਖੋ ਬਾਈ, ਬਹੁਤ ਸੋਹਣਾ ਛੋਟਾ ਕੰਨ ਐ, ਪੂਰੀ ਟੌਪ ਕੁਆਲਿਟੀ ਦੀ ਵੱਛੀ ਆ।
ਸਹੀ ਗੱਲ ਆ, ਬੱਚੀ ਵੀ ਬਹੁਤ ਚੰਗੀ ਆ, ਵਹਿੜ ਵੀ ਚੰਗੀ ਆ ਬਾਈ।
ਹਾਂਜੀ ਹਾਂ ਬਾਈ,
ਅਡਰ ਦੇਖੋ, ਅਡਰ ਬੜਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਬੜਾ ਚੰਗਾ ਲੱਗਿਆ ਲੈ ਮੁੱਠੀ ਵਾਲਾ।
ਬਿਲਕੁਲ ਬਾਈ ਬਿਲਕੁਲ। ਹਾਂਜੀ ਹਾਂ ਬਾਈ, ਮੈਂ ਕਿਹਾ ਠੰਡੀ ਸੀਲ ਦੀ ਤਾਂ ਆਪਣੀ ਗਰੰਟੀ ਆ ਡਾਕਟਰ, ਚਾਹੇ ਰੱਸਾ ਸੱਟ ਕੇ ਆਏ ਉੱਤੇ ਧਰ ਕੇ ਆ ਲੈ, ਐ ਬਹਿ ਜਾਓ, ਕੋਈ ਗੱਲ ਹੀ ਨਹੀਂ, ਕੋਈ ਮਤਲਬ ਹੀ ਨਹੀਂ।
ਲੈ ਸਹੀ ਗੱਲ ਆ।
ਹਾਂਜੀ ਹਾਂ।
ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਬੰਨ।